Rasoi ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਮਾਹਾਂ ਦੀ ਦਾਲ ਦੇ ਭੱਲੇ। ਇੱਕ ਕੌਲੀ ਆਪਾਂ ਮਾਹਾਂ ਦੀ ਦਾਲ ਦੀ ਲਈ ਆ। ਦਾਲ ਆਪਾਂ 4 ਘੰਟੇ ਪਹਿਲਾਂ ਭਿਉਂਤੀ ਸੀਗੀ। ਦਾਲ ਆਪਣੀ ਭਿੱਜ ਗਈ, ਦਾਲ ਚੋਂ ਆਪਾਂ ਪਾਣੀ ਕੱਢਤਾ। ਹੁਣ ਆਪਾਂ ਮਿਕਸੀ ਦੇ ਜੱਗ 'ਚ ਪਾ ਕੇ ਦਾਲ ਨੂੰ ਪੀਸ ਲਵਾਂਗੇ। ਮਾਹਾਂ ਦੀ ਦਾਲ ਨੂੰ ਆਪਾਂ ਮਿਕਸੀ ਦੇ ਜੱਗ 'ਚ ਪਾ ਕੇ ਪੀਸ ਲਵਾਂਗੇ। ਥੋੜ੍ਹਾ ਜਿਹਾ ਆਪਾਂ ਦਾਲ 'ਚ ਪਾਣੀ ਪਾ ਦੇਵਾਂਗੇ। ਦਾਲ ਆਪਣੀ ਪੀਸੀ ਗਈ, ਦਾਲ ਆਪਣੀ ਬਰੀਕ ਹੋ ਗਈ। ਹੁਣ ਆਪਾਂ ਦਾਲ ਨੂੰ ਇੱਕ ਭਾਂਡੇ 'ਚ ਕੱਢ ਲਵਾਂਗੇ। ਦਾਲ ਆਪਾਂ ਭਾਂਡੇ 'ਚ ਕੱਢ ਲਈ। ਸਮਾਰ ਕੇ ਆਪਾਂ ਸਾਰੀ ਦਾਲ ਕੱਢ ਲਵਾਂਗੇ ਵਿੱਚੋਂ। ਦਾਲ 'ਚ ਆਪਾਂ ਅੱਧਾ ਚਮਚਾ ਕਾਲੀਆਂ ਮਿਰਚਾਂ ਦਾ ਪਾਵਾਂਗੇ, ਸਾਬਤੀਆਂ ਦਾ। ਚਮਚੇ ਦਾ ਚੌਥਾ ਹਿੱਸਾ ਆਪਾਂ ਪੀਸੀ ਹੋਈ ਕਾਲੀ ਮਿਰਚ ਪਾਵਾਂਗੇ। ਥੋੜ੍ਹਾ ਜਿਹਾ ਆਪਾਂ ਨਮਕ ਪਾਵਾਂਗੇ। ਦੋ ਆਪਾਂ ਹਰੀਆਂ ਮਿਰਚਾਂ ਲਈਆਂ ਨੇ, ਹਰੀਆਂ ਮਿਰਚਾਂ ਬਰੀਕ ਬਰੀਕ ਕੱਟ ਕੇ ਪਾ ਦੇਵਾਂਗੇ। ਹਰੀਆਂ ਮਿਰਚਾਂ ਦੇ ਨਾਲ ਬਹੁਤ ਵਧੀਆ ਲੱਗਦੇ ਨੇ ਭੱਲੇ ਆਪਾਂ ਨੂੰ ਖਾਣ ਨੂੰ। ਹਿੰਗ ਪਾਵਾਂਗੇ ਥੋੜ੍ਹੀ ਜਿਹੀ ਆਪਾਂ। ਹੁਣ ਆਪਾਂ ਇਹਨੂੰ ਫੈਂਟ ਲਵਾਂਗੇ। ਇੱਕੋ ਹੀ ਡਾਇਰੈਕਸ਼ਨ 'ਚ ਆਪਾਂ ਦਾਲ ਨੂੰ 10 ਮਿੰਟ ਫੈਂਟ ਲਵਾਂਗੇ। ਇੱਕੋ ਹੀ ਡਾਇਰੈਕਸ਼ਨ 'ਚ ਦਾਲ ਨੂੰ ਆਪਾਂ 10 ਮਿੰਟ ਫੈਂਟ ਲਿਆ। ਹੁਣ ਆਪਾਂ ਭੱਲੇ ਬਣਾਉਣੇ ਸ਼ੁਰੂ ਕਰਾਂਗੇ। ਤੇਲ ਆਪਾਂ ਕੜਾਹੀ 'ਚ ਪਾ ਲਿਆ, ਤੇਲ ਆਪਣਾ ਗਰਮ ਆ। ਦਾਲ ਆਪਣੀ ਫੁੱਲ ਗਈ। ਕੌਲੀ 'ਚ ਪਾਣੀ ਲੈ ਲਵਾਂਗੇ ਥੋੜ੍ਹਾ ਜਿਹਾ। ਆਪਾਂ ਪਾਣੀ ਨੂੰ ਹੱਥ ਲਾ ਕੇ ਆਪਾਂ ਭੱਲਿਆਂ ਨੂੰ ਪਾਈ ਜਾਵਾਂਗੇ ਤੇਲ 'ਚ। ਇਸ ਤਰ੍ਹਾਂ ਆਪਾਂ ਆਰਾਮ ਨਾਲ ਪਾਈ ਜਾਵਾਂਗੇ ਭੱਲੇ। ਭੱਲਿਆਂ ਨੂੰ ਆਪਾਂ ਹਿਲਾਵਾਂਗੇ ਹੌਲੀ ਹੌਲੀ, ਸਾਈਡ ਚੇਂਜ ਕਰਾਂਗੇ ਭੱਲਿਆਂ ਦੀ ਆਪਾਂ।
ਭੱਲੇ ਆਪਣੇ ਬਣ ਗਏ। ਹੁਣ ਆਪਾਂ ਤੇਲ ਨਿਚੋੜ ਕੇ ਆਪਾਂ ਪਲੇਟ 'ਚ ਭੱਲਿਆਂ ਨੂੰ ਕੱਢ ਲਵਾਂਗੇ। ਇਸ ਤਰ੍ਹਾਂ ਆਪਾਂ ਸਾਰੇ ਭੱਲੇ ਬਣਾ ਕੇ ਤਿਆਰ ਕਰ ਲਵਾਂਗੇ। ਹੁਣ ਆਪਾਂ ਦੂਸਰੇ ਭੱਲੇ ਪਾਵਾਂਗੇ। ਇਹ ਵੀ ਭੱਲੇ ਆਪਣੇ ਬਣ ਗਏ। ਤੇਲ ਨਿਚੋੜ ਕੇ ਆਪਾਂ ਭੱਲਿਆਂ ਨੂੰ ਕੱਢ ਲਵਾਂਗੇ। ਭੱਲੇ ਆਪਾਂ ਸਾਰੇ ਬਣਾ ਲਏ। ਬਹੁਤ ਵਧੀਆ ਆਪਣੇ ਭੱਲੇ ਬਣੇ ਨੇ, ਸੌਫਟ ਤੇ ਸਪੰਜੀ ਆਪਣੇ ਭੱਲੇ ਬਣੇ ਨੇ ਵਿੱਚੋਂ। ਹੁਣ ਆਪਾਂ ਭੱਲਿਆਂ ਨੂੰ ਦਹੀਂ 'ਚ ਪਾਵਾਂਗੇ। ਇੱਕ ਭਾਂਡੇ 'ਚ ਆਪਾਂ ਕੋਸਾ ਪਾਣੀ ਲਿਆ। ਹੁਣ ਆਪਾਂ ਇਹਦੇ ਵਿੱਚ ਭੱਲੇ ਪਾ ਦੇਵਾਂਗੇ। 5 ਮਿੰਟ ਭੱਲਿਆਂ ਨੂੰ ਆਪਾਂ ਪਾਣੀ 'ਚ ਰੱਖਾਂਗੇ। ਭੱਲਿਆਂ ਦੇ ਉੱਪਰ ਆਪਾਂ ਇਸ ਤਰ੍ਹਾਂ ਕੋਈ ਪਲੇਟ ਦੇ ਦੇਵਾਂਗੇ। ਦਹੀਂ ਨੂੰ ਆਪਾਂ ਫੈਂਟ ਲਵਾਂਗੇ। ਆਪਾਂ ਮਧਾਣੀ ਨਾਲ ਦਹੀਂ ਨੂੰ ਮਿਕਸ ਕਰ ਲਵਾਂਗੇ। ਦਹੀਂ ਨੂੰ ਆਪਾਂ ਫੈਂਟ ਲਿਆ। ਹੁਣ ਆਪਾਂ ਇਹਦੇ ਵਿੱਚ ਦੁੱਧ ਪਾ ਦੇਵਾਂਗੇ ਦਹੀਂ ਨੂੰ ਪਤਲਾ ਕਰਨ ਲਈ। ਆਪਾਂ ਜੇ ਪਾਣੀ ਪਾਉਣਾ ਦਹੀਂ 'ਚ, ਪਾਣੀ ਵੀ ਪਾ ਸਕਦੇ ਹਾਂ ਥੋੜ੍ਹਾ ਜਿਹਾ। ਦੁੱਧ ਪਾਉਣ ਨਾਲ ਬਹੁਤ ਟੇਸਟੀ ਭੱਲੇ ਬਣਦੇ ਨੇ, ਜੇ ਆਪਾਂ ਦਹੀਂ 'ਚ ਫੈਂਟ ਕੇ ਦੁੱਧ ਪਾਈਏ। ਹੁਣ ਆਪਾਂ ਭੱਲਿਆਂ ਨੂੰ ਦਹੀਂ 'ਚ ਨਿਚੋੜ ਕੇ ਪਾਵਾਂਗੇ। ਭੱਲੇ ਆਪਣੇ ਫੁੱਲ ਗਏ।
ਸਾਰੇ ਭੱਲਿਆਂ ਨੂੰ ਆਪਾਂ ਪਾ ਦੇਵਾਂਗੇ ਦਹੀਂ 'ਚ। ਭੱਲੇ ਆਪਾਂ ਦਹੀਂ 'ਚ ਪਾ ਲਏ। ਆਪਾਂ ਜੇ ਕੋਈ ਇਹਦੇ ਵਿੱਚ ਚਟਣੀ ਆਪਦੇ ਪਸੰਦ ਦੀ ਪਾਉਣੀ ਆ, ਲੂਣ ਮਿਰਚ ਪਾਉਣਾ, ਕੋਈ ਵੀ ਮਸਾਲਾ ਪਾਉਣਾ, ਆਪਾਂ ਇਹਦੇ ਵਿੱਚ ਪਾ ਸਕਦੇ ਹਾਂ। ਆਪਾਂ ਭੱਲੇ ਸਿੰਪਲ ਰੱਖਾਂਗੇ। ਆਪਾਂ ਭੱਲਿਆਂ ਨੂੰ ਹੁਣ ਫਰਿੱਜ 'ਚ ਰੱਖ ਦੇਵਾਂਗੇ। ਆਪਾਂ ਨੂੰ ਗਰਮੀ 'ਚ ਠੰਡੇ ਠੰਡੇ ਭੱਲੇ ਖਾਣ ਨੂੰ ਬਹੁਤ ਵਧੀਆ ਲੱਗਦੇ ਨੇ। ਅਤੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬਰ ਕਰਨਾ, ਸ਼ੇਅਰ ਕਰਨਾ, ਲਾਈਕ ਕਰਨਾ। ਮੇਰੇ ਚੈਨਲ 'ਤੇ ਜਾ ਕੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਤਾਂ ਜੋ ਮੇਰੀ ਨਵੀਂ ਵੀਡੀਓ ਦੀ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਵੀਡੀਓ ਦੇਖਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ।